ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਤਿੰਨ ਵੜਾ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਵਦੀਪ ਭਾਈ, ਪਿੰਡ ਵਾਲੀਆਂ, ਨੇੜੇ ਧਣੁਲਾ ਬਰਨਾਲਾ, ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈ ਜਾਂਦਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ।
ਨੇੜੇ ਆਪਣਾ ਧਣੌਲਾ ਮੰਡੀ ਆ ਗਈ ਹੈ ਨਾ, ਪਸ਼ੂ ਮੰਡੀ ਜਿਹੜੀ ਲੱਗਦੀ ਹੈ ਗਿਆਰਾਂ ਦੀ।
ਹਾਂਜੀ, ਤੇ ਬਰਨਾਲਾ ਜੀ। ਹਾਂਜੀ।
ਮੋਬਾਈਲ ਨੰਬਰ ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸਤਾਨਵੇਂ।
ਉਨੱਤੀ ਪੰਜ ਸੌ ਸਤਾਨਵੇਂ।
ਚਾਰ ਵੜਾ ਦਿਖਾਵਾਂਗੇ, ਇੱਕ ਸੂਈ ਵੀ, ਤਿੰਨ ਗੱਭਣਾ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਆਪਾਂ ਕ੍ਰਾਸ ਬੈੜ ਦੇਖੀ ਇਹਨੇ, ਦੂਜਾ ਸੂਆ, ਕੈ ਦਿਨ ਲੈਂਦੀ ਆ ਸੂਣ ਦੇ?
ਇਹ ਦੂਜਾ ਸੂਆ ਸੂਣ ਵਾਲੀ ਹੈ ਜੀ। ਇਹ ਪੰਜ ਸੱਤ ਦਿਨ ਲਈ ਜੀ, ਪੰਜ ਦਿਨ ਲਈ, ਚਾਰ ਦਿਨ ਅੰਦਰ ਅੰਦਰ।
ਹਫ਼ਤੇ ਦੇ ਅੰਦਰ ਅੰਦਰ ਬੱਚਾ ਬਾਹਰ ਹੋਊ।
ਹਾਂਜੀ।
ਠੀਕ ਹੈ, ਦੁੱਧ ਪਹਿਲੇ ਸੂਏ ਕਿੰਨਾ ਕੁ?
ਪਹਿਲੇ ਸੂਏ ਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਦਿੱਤਾ ਜੀ।
ਐਤਕੀ ਅੰਦਾਜ਼ਾ ਲਾ ਕੇ ਚੱਲੀਏ
ਐਤਕੀ ਲੀਟਰ ਦੋ ਲੀਟਰ ਵੱਧ ਦੇ ਦੂ, ਵੀਹ ਲੀਟਰ ਦੇ ਸਕਦੀ ਹੈ।
ਅਠਾਰਾਂ ਮੰਨ ਕੇ ਲੈ ਜਾ ਬੰਦਾ।
ਹਾਂਜੀ, ਅਠਾਰਾਂ ਮੰਨ ਕੇ ਚੱਲੋ।
ਰੇਟ ਇਹਦਾ ਕੀ ਰਹੂਗਾ?
ਹੈ।
ਰੇਟ ਇਹਦਾ ਜਾਇਜ਼ ਹੋਊ ਜਮਾ।
ਰੇਟ ਫੋਨ ਤੇ ਕਰ ਲੈਣੇ ਜੀ। ਹਾਂਜੀ, ਸਾਰੀਆਂ ਜਾਇਜ਼।
ਸੋ ਵੀਰੋ ਕੱਦ ਕਾਠ ਵਗੈਰਾ ਵੈੜ ਦਾ ਦੇਖ ਸਕਦੇ, ਕ੍ਰਾਸ ਵੈੜ ਦੀ ਹੈਗੀ ਤੇ ਛੋਟੀ ਪੇਟੀ ਦੀ ਹੈ ਤੇ ਸਾਫ ਸੁਥਰੀ ਕ੍ਰਾਸ, ਸਤਾਰਾਂ ਅਠਾਰਾਂ ਦੇ ਐਵਰੇਜ ਚੱਲਣ ਵਾਲੀ ਵੈੜ ਹੈਗੀ ਆ।
ਹਾਂਜੀ।
ਤੇ ਵੇਚਣ ਜਿਹੜਾ ਭਾਅ ਵੀਰੇ ਦਸ ਹੀ ਦੇ, ਜਿਹਨੂੰ ਫਿੱਟ ਲੱਗੂ ਤਾਂ ਫੋਨ ਲਾ ਲੂ ਬੰਦਾ।
ਦਸ ਹੀ ਦੀ ਸਤਾਹਠ ਹਜ਼ਾਰ ਰੁਪਏ ਕਰਦੇ ਜੀ, ਬਾਕੀ ਮਾਨਤਾਨ ਹੋਊਗਾ ਜੀ।
ਜੈਨੂਅਨ ਜਿਹਾ ਰੇਟ, ਮਾਣ ਤਾਣ। ਠੀਕ ਹੈ, ਸੋ ਸਤਾਹਠ ਹਜ਼ਾਰ ਰੁਪਏ ਕੀਮਤ ਆ, ਮਾਣ ਤਾਣ ਇਹਦੇ ਵਿੱਚੋਂ ਹੋ ਜਾਊਗਾ।
ਹਾਂਜੀ।
ਮੂੰਹ ਮੱਥੇ ਲੱਗਦੀ ਚੰਗੀ ਕ੍ਰਾਸ ਅੰਗ ਦੀ ਬੈੜ, ਦੂਜਾ ਸੂਆ ਸੂਣ ਨੂੰ ਹਫ਼ਤਾ ਖੰਡ ਬਾਕੀ ਹੈ।
ਬਾਕੀ ਠੰਡੀ ਸੀ ਵੀਰੇ ਪੂਰੀ ਫੁੱਲ ਵੀ, ਕੋਈ ਗਰਮ ਨਹੀਂ ਹੈਗੀ, ਦੇਖ ਲਓ ਜੀ।
ਠੀਕ ਹੈ, ਠੀਕ ਹੈ, ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਚੱਲੋ ਹਨਾ, ਜਾਇਜ਼ ਗੱਲ ਆ, ਤੋਰ ਦੀ ਬਾਹਰ ਨੂੰ।
ਫੇਰ ਹੀ ਚਲੋ, ਕੋਈ ਚੱਕਰ ਨਹੀਂ ਹੈਗਾ ਜੀ। ਹਾਂਜੀ, ਕੋਈ ਐ ਨਹੀਂ ਹੈਗਾ ਵੀ ਲੱਤ ਸੜ ਵਾਲੀ ਨਹੀਂ ਹੈਗੀ।
ਠੀਕ ਹੈ, ਸੋ ਲੇਵਾ ਦੇਖ ਸਕਦੇ ਨੇੜੇ ਤੋਂ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ।
ਬਾਕੀ ਹਫਤੇ ਦੀ ਕੱਚੀ ਹੈ ਜੀ, ਹੋਰ ਵੀ ਹਵਾਨਾ ਪਿਆ ਹੋਣਾ।
ਠੀਕ ਹੈ, ਸੋ ਇੱਕ ਹਫ਼ਤਾ ਬਾਕੀ ਪਿਆ, ਸਤਾਹਠ ਹਜ਼ਾਰ ਰੁਪਇਆ ਇਹਦੀ ਕੀਮਤ ਆ, ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ।
ਹਾਂਜੀ।
ਸਤਾਰਾਂ ਦੀ ਐਵਰੇਜ ਵਾਲੀ ਬੈੜ ਹੈਗੀ ਆ, ਦੂਜਾ ਸੂਆ ਸੂੰਦੀ ਆ ਤੇ ਕ੍ਰਾਸ ਆ ਗਈ ਡੱਬੀ। ਮੰਨ ਕੇ ਚਲੋ ਵੀ ਜਰਸੀ ਨਾਲੋਂ ਅੱਗੇ ਰਹੂ। ਜਿਹੜੇ ਵੀਰ ਕਹਿੰਦੇ ਆ ਕਿ ਪੰਤਾਲੀ ਪੰਜਾਹ ਨਾਰਮਲ ਜਰਸੀ ਲੈਣੀ ਆ, ਉਹਦੇ ਚੰਗੀ ਰਹੂ ਉਹਦੇ ਨਾਲ ਕੁੱਲ ਮਿਲਾ ਕੇ ਆਪਾਂ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਮੁੱਠੀ ਵਾਲਾ ਥਣ ਹਨਾ।
ਹਾਂਜੀ, ਹੱਥੀਂ ਚਵਾਈ ਵਾਲਾ ਜੀ।
ਅੱਗੇ ਦੋ ਨੰਬਰ ਫਿਰ ਕ੍ਰਾਸ ਬੈੜ ਆ ਗਈ,
ਇਹ ਪਹਿਲਾ ਸੂਆ ਸੂਣ ਵਾਲੀ ਹੈ ਜੀ।
ਪਹਿਲਾ ਸੂਆ, ਕਿਆ ਇੱਕ ਦਿਨ ਲੈਂਦੀ ਆ?
ਇਹ ਵੀ ਹਫਤੇ ਦੇ ਅੰਦਰ ਅੰਦਰ।
ਹਫ਼ਤੇ ਦੇ ਅੰਦਰ ਅੰਦਰ। ਬਾਕੀ ਗੱਲ ਕਰੀਏ ਇਹਦੇ ਥਣ ਗੁੱਲੇ ਵਾਲਾ ਤੇ ਮਿਲਕ ਵੇਨ ਵਗੈਰਾ ਬਹੁਤ ਚੰਗੀਆਂ ਸੋਹਣੀਆਂ ਹਨਾ।
ਹਾਂਜੀ। ਹਾਂਜੀ, ਮਿਲਕ ਵੀ ਵਧੀਆ ਜੀ।
ਠੀਕ ਹੈ, ਤੇ ਇਹਦੀ ਐਵਰੇਜ ਦੁੱਧ ਵਾਲੀ ਕੀ ਰਹੂਗੀ?
ਇਹ ਵੀ ਸਤਾਰਾਂ ਅਠਾਰਾਂ ਕਿਲੋ, ਬਾਕੀ ਸੇਵ ਨਾਲ ਦੁੱਧ ਵਧੀਆ ਵੀ ਬਹੁਤ।
ਠੀਕ ਹੈ, ਜਰਸੀ ਕ੍ਰਾਸ ਆ ਗਈ ਹਨਾ।
ਹਾਂਜੀ, ਚਾਰ ਦੰਦ ਆ ਜੀ।
ਇਹਦਾ ਰੇਟ ਕੀ ਰਹਿਣਾ ਹੈਗਾ?
ਇਹਦਾ ਰੇਟ ਬਾਹਠ ਹਜ਼ਾਰ ਰੁਪਏ ਜੀ।
ਸੋ ਬਾਹਠ ਹਜ਼ਾਰ ਰੁਪਏ ਦਾ ਰੇਟ ਆ, ਦੂਜਾ ਸੂਆ ਸੂੰਦੀ ਪਈ ਆ, ਕ੍ਰਾਸ ਅੰਗ ਦੀ ਬੈੜ। ਇਹਦੇ ਹਵਾਨੇ ਤੇ ਮਿਲਕ ਵੇਨਸ ਦੀ ਗੱਲ ਕਰੀਏ ਆਪਾਂ, ਬਹੁਤ ਚੰਗੀਆਂ ਮਿਲਕ ਵੇਨਸ ਦਿਖਾਈ ਦਿੰਦੀਆਂ ਪਈਆਂ ਤੇ ਦੋਨੇ ਪਾਸੇ ਪਹਿਲਾ ਸੂਆ ਪਲੂਣ ਸੂੰਦੀ ਪਈ ਆ ਤੇ ਜਿੱਦੇ ਬੱਚਾ ਧਰਤਾ ਗੱਲਾਂ ਗਾਹਾਂ ਹੀ ਹੋਣਗੀਆਂ ਇਹਦੀਆਂ, ਕਿਉਂਕਿ ਇਹਦਾ ਥਣ ਜਿਹੜਾ ਮੰਨ ਕੇ ਚਲੋ ਵੀ ਚਾਹੇ ਸੱਤ ਸਾਲ ਦਾ ਜਵਾਕ ਤੋੜੇ ਉਸ ਟਾਈਪ ਦੇ ਨੇ ਥਣ ਕੱਢਣਾ, ਮੁੱਠੀ ਵਾਲਾ ਜਮਾ, ਕਿਆ ਬਾਤ ਆ।
ਹਾਂਜੀ।
ਤੇ ਬਾਕੀ ਗੁਲਾਬੀ ਗੁਲਾਬੀ ਹਵਾਨਾ ਬਿਲਕੁਲ ਰੂਹ ਆਫ ਨਾਲ ਦਾ।
ਹਾਂਜੀ।
ਸੂਣ ਦੇ ਵਿੱਚ ਇਹਦਾ ਵੀ ਹਫਤਾ ਬਾਕੀ, ਪਹਿਲਾ ਸੂਆ ਪਲੂਣ, ਬਾਹਠ ਹਜ਼ਾਰ ਰੁਪਿਆ ਇਹਦੀ ਕੀਮਤ ਆ। ਸਤਾਰਾਂ ਅਠਾਰਾਂ ਦੇ ਐਵਰੇਜ ਬੱਚੇ ਨੇ ਦੁੱਧ ਦੇਣਾਗਾ ਤੇ ਦੋ ਮੰਨ ਕੇ ਚਲੋ ਨਜ਼ਾਰੇ ਦਾ, ਸਰਦੀ ਸਰਦੀਆਂ ਨੇ।
ਭਾਂਡੇ ਡੱਕਦੇ ਨੇ ਦੁੱਧ ਨਾਲ ਜਮਾ। ਸੋ ਨਾੜਾ ਦੇਖੋ ਜਮਾ, ਕਿਆ ਬਾਤ ਆ, ਲੇਵੇ ਦੀ ਪੂਰੀ ਸਾਫ ਸੁਥਰੀ ਆ, ਮਿਲਕ ਵੇਨ ਵਗੈਰਾ ਠੀਕ ਆ, ਬਾਲ ਢਿੱਲਾ ਕਾਫੀ ਨਜ਼ਰ ਆਉਂਦੀਆਂ ਪਈਆਂ ਹਲੇ, ਜਾਇਜ਼ ਗੱਲ ਆ, ਥਣ ਮੁੱਠੀ ਵਾਲਾ।
ਬਾਕੀ ਠੰਡੀ ਸੀਲ ਪੂਰੀ ਫੁੱਲ ਆ ਜੀ। ਹਾਂਜੀ
ਅੱਗੇ ਤਿੰਨ ਨੰਬਰ ਵੀਰੇ ਜਰਸੀ ਆ ਗਈ ਕਾਫੀ ਕਲਰ ਦੀ।
ਹਾਂਜੀ, ਜਰਸੀ।
ਕਿਹੜਾ ਸੂਆ ਸੁੰਦੀ ਪਈ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੁੰਦੀ ਆ। ਤੇ ਇਹਦੇ ਹਵਾਨੇ ਤੇ ਆਪਾਂ ਨਾੜਾਂ ਦੀ ਗੱਲ ਕਰੀਏ, ਸੋ ਆਹ ਦੇਖੋ ਜਮਾ ਬਿਲਕੁਲ ਕਿਆ ਬਾਤ ਆ, ਗੁੰਦੀ ਪਈ ਆ ਚਾਰੇ ਪਾਸਿਓਂ।
ਹਾਂਜੀ।
ਦਿਨ ਸਹੀ ਜੇ ਕਿਆ ਕੱਢਦੀ ਆ?
ਇਹ ਵੀ ਪੰਜ ਸੱਤ ਦਿਨ ਲੈਂਦੀ ਹੈ ਜੀ।
ਪੰਜ ਸੱਤ ਦਿਨ ਬਾਕੀ, ਐਵਰੇਜ ਹੀ ਦੁੱਧ ਵਾਲੀ ਇਹਦੀ।
ਹਾਂਜੀ। ਇਹ ਵੀ ਸਤਾਰਾਂ ਅਠਾਰਾਂ ਕਿਲੋ ਦੇਊ ਸਾਰੇ।
ਠੀਕ ਆ, ਮੈਕਸਿਮਮ ਮੰਨ ਕੇ ਚੱਲੇ ਵੀ ਸਾਰੀਆਂ ਪੰਦਰਾਂ ਤੋਂ ਬਾਹਰ ਵਾਲੀਆਂ ਹੈਗੀਆਂ।
ਹਾਂਜੀ ਹਾਂਜੀ, ਹੈਗੀ ਹੈ।
ਠੀਕ ਹੈ, ਇਹਦਾ ਭਾਅ ਯਾਰ ਕੀ ਆ?
ਇਹਦਾ ਰੇਟ ਪਚਵੰਜਾ ਹਜ਼ਾਰ ਰੁਪਏ ਜੀ।
ਤੋਰੀ ਬਾਹਰ ਨੂੰ। ਸੋ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਬਣਦਾ ਹੋ ਜੂ ਮਾੜਾ ਮੋਟਾ।
ਹਾਂਜੀ, ਕਰਦਾ ਜੀ।
ਸੋ ਪਚਵੰਜਾ ਹਜ਼ਾਰ ਚੋਂ ਮਾਨਤਾਨ ਹੋ ਜੂ, ਪਰ ਹੈ ਜਰਸੀ, ਕਿਆ ਬਾਤਾਂ। ਸੋ ਤੀਜੇ ਨੰਬਰ ਆਪਾਂ ਜਿਹੜੀ ਜਰਸੀ ਦਿਖਾਈ ਜਾਂਦੇ, ਕਾਫੀ ਕਲਰ ਦੀ ਜਰਸੀ ਹੈਗੀ, ਸਾਫ ਸੁਥਰੀ, ਰਾਜੀ ਸਮੀ ਪਲੀ ਵੀ, ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਬਹੁਤ ਚੰਗੀਆਂ। ਦੁੱਧ ਦੀ ਐਵਰੇਜ ਰਹੂ ਇਹਦੀ ਪੰਦਰਾਂ ਤੋਂ ਪਾਰ ਵਾਲੀ ਜਮਾ।
ਹਾਂਜੀ, ਸੋਲਾਂ ਸਤਾਰਾਂ ਕਿਲੋ।
ਤੇ ਕਾਫੀ ਕਲਰ ਦੇ ਵਿੱਚ ਜਰਸੀ ਹੈਗੀ, ਮੂੰਹ ਮੱਥਾ ਟੋਆ ਵਗੈਰਾ ਦੇਖੋ, ਕੰਨ ਨਿੱਕਾ ਨਿੱਕਾ ਜਮਾ, ਨਾਲ ਦਾ ਬਰੀਡ ਤਿਆਰ ਕਰੋਗੇ ਜੇ। ਬਾਕੀ ਰੇਟ ਬਿਲਕੁਲ ਜੈਨੂੰ ਆਣਾ, ਪਚਵੰਜਾ ਹਜ਼ਾਰ ਦੇ ਵਿੱਚ ਜਮਾ ਬਾਲਟੀ ਧਰਦੇ ਕਰ ਦਾਂਗੇ, ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਦਾਨ ਵੀ ਹੋ ਜਾਊਗਾ ਜਮਾ। ਸੋ ਦੇਖੋ ਨਾੜਾ ਵਗੈਰਾ ਜਮਾ ਗੁੰਦੀ ਪਈ ਆ ਚਾਰੇ ਪਾਸੇ ਜਮਾ, ਤੇ ਫਿਟਿੰਗ ਵਾਲਾ ਲੇਵਾ ਜਮਾ। ਜਿਹੜਾ ਆਪਾਂ ਤਿੰਨੇ ਬੜਾ ਤੁਹਾਨੂੰ ਦਿਖਾਈਆਂ, ਇਹ ਬੜਾ ਜੇ ਇੱਕ ਗੱਲ ਦਾ ਆਪਣਾ ਦਾਅਵਾ ਹੈਗਾ,
ਆ ਬਰੀਕ ਬਰੂਕ ਪੂਰੀ ਫੁੱਲ ਆਈ ਵੀ ਦੁੱਧ ਵਾਲੀ ਹੈ ਗਾਂ।
ਠੀਕ ਹੈ, ਇਹ ਲੇਵੇ ਨੂੰ ਮੰਨ ਕੇ ਚਲੋ ਮਸਟੈਟਿਕ ਦੇ ਚਾਂਸ ਜ਼ੀਰੋ ਪੁਆਇੰਟ ਹੁੰਦੇ ਆ ਜਮਾ, ਹਨਾ। ਤੇ ਚੌਥੇ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਸੂਈ ਸਵਾਈ, ਕਿਹੜਾ ਸੂਆ ਸੂਈ ਹੈ ਇਹ?
ਹਾਂਜੀ। ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ, ਬੱਚਾ ਆ ਗਿਆ ਮੇਲ ਕਾਫ, ਹਨਾ।
ਹਾਂਜੀ, ਬੱਚਾ ਜੀ।
ਕਿੰਨੇ ਕੁ ਟਾਈਮ ਦੀ ਸੂਈ ਵੀ ਹੈ?
ਇਹਨੂੰ ਵੀਹ ਦਿਨ ਹੋ ਗਏ ਸੂਈ ਨੂੰ।
ਦੁੱਧ ਕਿੰਨਾ ਕੁ ਹਾਜ਼ਰ ਹੁਣ?
ਚੌਦਾਂ ਕਿਲੋ ਤਿਆਰ ਆ ਜੀ।
ਦੋ ਟਾਈਮ ਬਣਾ ਦਾਂਗੇ।
ਹਾਂਜੀ ਹਾਂਜੀ, ਬਾਕੀ ਨਾ ਦੁੱਧ ਸਤਾਰਾਂ ਕਿਲੋ ਦੀ ਗਈ, ਥੋੜਾ ਮੱਛਰ ਜਿਹਾ ਹੋਣ ਕਰਕੇ ਘਟ ਗਈ ਦੁੱਧ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਹੈ ਬਵੰਜਾ ਹਜ਼ਾਰ ਰੁਪਏ ਜੀ।
ਤੋਰੀ ਬਾਹਰ ਨੂੰ। ਸੋ ਵੀਰੇ ਚੌਥੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਹਾਂ, ਕਰਾਓ ਸੰਗ ਦੀ ਵੈੜ, ਸੂਈ ਸਵਾਈ, ਚੌਦਾਂ ਲੀਟਰ ਦੁੱਧ ਹਾਜ਼ਰ, ਰੇਟ ਹੈਗਾ ਬਵੰਜਾ ਹਜ਼ਾਰ ਰੁਪਈਆ।
ਹਾਂਜੀ
ਸੋ ਸ਼ਾਮ ਦਾ ਟਾਈਮ ਹੈ, ਚਵਾਈ ਇਹਦੀ ਹੁਣ ਹੋਣੀ ਆ, ਚੌਦਾਂ ਲੀਟਰ ਦੁੱਧ ਨੈਟ ਹਾਜ਼ਰ ਆ।
ਹਾਂਜੀ।
ਤੇ ਬਾਕੀ ਮਿਲਕ ਮੇਨ ਦੀ ਗੱਲ ਕਰੀਏ, ਬਹੁਤ ਸੋਹਣੀ ਸਾਫ ਸੁਥਰੀ ਤੇ ਰਾਜੀ ਸੰਭੀ ਪਲੀ ਵੀ। ਸੋ ਦੇਖ ਸਕਦੇ ਹੋ ਹਵਾਨਾ, ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ, ਡੰਗ ਤੇ ਵਧੀਆ ਬਣਦੀ ਹੈ। ਦੁੱਧ ਚੌਦਾਂ ਲੀਟਰ ਆ ਤੇ ਸੂਈ ਨੂੰ ਹੋ ਗਏ ਲਗਭਗ ਮਹੀਨੇ ਦੇ ਆਸ-ਪਾਸ ਜੇ ਹੋ ਗਿਆ ਹੋਊਗਾ।
ਨਹੀਂ, ਵੀਹ ਦਿਨਾਂ ਦਾ ਹੋ ਗਿਆ ਜੀ ਸੂਈ ਨੂੰ।
ਠੀਕ ਹੈ, ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ ਜੀ।
ਸੋ ਤਿੰਨ ਗੱਬਣਾ ਇੱਕ ਸੂਈ ਵੀ, ਪਿੰਡ ਵਾਲੀਆਂ, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖਣ ਲਈ ਧੰਨਵਾਦ।